Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਪਿਛਲੇ ਦਿਨੀ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵਿਵਾਦ ਹੋਇਆ। ਇਹ ਵਿਵਾਦ Sunny Malton ਦਾ ਸੀ ਬ੍ਰਦਰ ਓਜੀ ਆਕਾਸ਼ ਘੁੰਮਣ ਤੇ ਚਾਚੇ ਸਿੰਦਰੀ ਦੇ ਨਾਲ। ਹੁਣ ਆਕਾਸ਼ ਘੁੰਮਣ ਨੇ ਇੱਕ ਰਿਐਕਸ਼ਨ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕੀ ਕਿਹਾ ਤੇ ਉਸ ਵੀਡੀਓ ਤੇ Sunny Malton ਹੁਣ ਕੀ ਕਹਿ ਰਿਹਾ, ਇਸ ਬਾਰੇ ਚਰਚਾ ਕਰਾਂਗੇ। ਆਕਾਸ਼ ਘੁੰਮਣ ਨੇ ਕਿਹਾ,
Dubai got copied lines from Karam Rai ਬਾਈ ਦੇ ਦੁਬਈ ਗਾਣੇ ਚੋਂ, ਠੀਕ ਹੈ, ਜਰੂਰ ਚੈੱਕ ਕਰਿਓ, ਤੁਹਾਨੂੰ ਪਤਾ ਲੱਗੂਗਾ।
ਇੱਕ ਵਿੱਚ ਘੁੰਮਦੇ ਬਕਾੜੀ ਫਿਰਨ ਘੁੰਮਦੇ ਡਬਈ, ਜਿੱਥੇ ਲੁੱਕਦੇ ਨੇ ਕਈ।
ਮੈਂ ਉਹਨਾਂ ਵਿੱਚੋਂ ਹੈ ਨਹੀਂ ਜਿਹੜੇ ਭੱਜ ਗਏ ਦੁਬਈ।
ਅੱਗੇ ਆਕਾਸ਼ ਨੇ ਕਿਹਾ,
ਨਾਲ ਖਰਾਬ ਕਰ ਰਹੇ ਹਾਂ, ਠੀਕ ਹੈ। ਹੁਣ ਸਾਡੇ ਨਾਲ ਤਾਂ ਧੱਕੇ ਨਾਲ ਲੜਾਈਆਂ ਪਈਆਂ ਨਾ, ਜਿੰਨੇ ਵੀ ਹੈਗੇ, ਮੇਰੇ ਨਾਲ, ਓਜੀ ਨਾਲ, ਚਾਚੇ ਨਾਲ, ਸਾਰਿਆਂ ਨਾਲ। ਅਸੀਂ ਤਾਂ ਤੇਰੇ ਹੱਕ 'ਚ ਹੀ ਬੋਲਦੇ ਸੀ, ਅਸੀਂ ਤਾਂ ਤੈਨੂੰ ਕਦੇ ਮਾੜਾ ਕਿਹਾ ਹੀ ਨਹੀਂ ਸੀ ਜ਼ਿੰਦਗੀ।
ਤੇ ਇਹੀ ਵੀਡੀਓ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕਰਕੇ Sunny Malton ਨੇ ਕਿਹਾ ਕਿ ਅੱਜ ਮੈਂ ਤੁਹਾਨੂੰ ਦਿਖਾਵਾਂਗਾ ਕਿ ਲੋਕ ਝੂਠ ਕਿਵੇਂ ਬੋਲਦੇ ਆ। ਇਹ ਅੱਜ ਦੀ ਵੀਡੀਓ ਜਿਸ ਦੇ ਵਿੱਚ ਇਹ ਕਹਿ ਰਿਹਾ ਕਿ ਇਸ ਨੇ ਕਦੇ ਵੀ ਮੇਰੇ ਖਿਲਾਫ ਕੁਝ ਵੀ ਨੈਗੇਟਿਵ ਗੱਲ ਨਹੀਂ ਕਹੀ। ਤੇ ਨਾਲ ਹੀ ਅਗਲੀ ਵੀਡੀਓ ਸ਼ੇਅਰ ਕੀਤੀ ਹੈ ਜਿਹੜੀ ਕਿ 25 ਅਗਸਤ 2024 ਦੀ ਹੈ, ਜਿਸ ਦੇ ਵਿੱਚ ਆਕਾਸ਼ ਘੁੰਮਣ ਕ੍ਰਿਟੀਸਾਈਜ਼ ਕਰ ਰਿਹਾ Sunny Malton ਨੂੰ। ਇਹ ਵੀਡੀਓ ਵੀ ਸ਼ੇਅਰ ਕੀਤੀ ਹੈ। ਸੋ ਇਹ ਸੀ ਅੱਜ ਦੀ ਅਪਡੇਟ। ਇਸ ਕੰਟਰੋਵਰਸੀ ਦੇ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ।